ਮਹਾਰਾਜ ਪਰਮਾਤਮਾ ਦੇ ਨਾਲ ਵੀ ਮਿਲਾ ਦਿੰਦਾ। ਜਿਹੜੇ ਗੁਰੂ ਤੋਂ ਸਿੱਖਿਆ ਲੈ ਕੇ ਸਿੱਖਿਆ ਦਾ ਸਤਿਗੁਰੂ ਦੇ ਜੀਵਨ ਆਪਣੇ ਜੀਵਨ ਵਿੱਚ ਧਾਰਨ ਕਰਦੇ ਨੇ, ਇੱਕ ਸੁਣਨਾ ਹੁੰਦਾ ਹੈ, ਇੱਕ ਮੰਨਣਾ ਹੁੰਦਾ ਤੇ ਇੱਕ ਉਹਨੂੰ ਮੰਨ ਕੇ ਧਾਰਨ ਕਰਨਾ ਹੁੰਦਾ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲਦਾ। ਗੁਰੂ ਤੋਂ ਸਿੱਖਿਆ ਤਾਂ ਲੈ ਲਈ, ਸਿੱਖਿਆ ਤਾਂ ਆਪਾਂ ਸਾਰੇ ਲੈਂਦੇ ਹਾਂ, ਹੁਕਮਨਾਮਾ ਸਭ ਸਾਰੇ ਸੁਣਦੇ ਆ, ਪਰ ਕਈ ਇਹੋ ਜਿਹੇ ਵੀ ਹੈ ਹੁੰਦੇ ਨੇ ਜਿਹੜੇ ਕਹਿੰਦੇ ਨੇ ਤਾਂ ਊਂ ਹੀ ਲਿਖਿਆ ਹੋਇਆ। ਹੈਗੇ ਨੇ ਇਹੋ ਜਿਹੇ ਵੀ ਸੰਸਾਰ ਵਿੱਚ। ਤੇ ਕਈਆਂ ਨੂੰ ਪ੍ਰਤੀਤ ਆ ਜਾਂਦਾ, ਭਰੋਸਾ ਆ ਜਾਂਦਾ ਵੀ ਜੇ ਗੁਰੂ ਕਹਿੰਦਾ ਕਬੀਰ ਜਮ ਕਾ ਠੇਂਗਾ ਬੁਰਾ ਕਹੈ, ਉਹ ਨਾ ਸਹਿਆ ਜਾਏ, ਉਹ ਠੇਂਗਾ ਹੈਗਾ ਜਮਾਂ ਦਾ, ਜਮਾਂ ਦੀ ਲਾਠੀ ਹੈਗੀ ਆ। ਕਈ ਕਹਿ ਦਿੰਦੇ ਨੇ ਤਾਂ ਉਹੀ ਡਰਾਉਣ ਵਾਸਤੇ ਲਿਖਿਆ ਹੋਇਆ। ਕਈਆਂ ਨੂੰ ਪ੍ਰਤੀਤ ਆ ਜਾਂਦੀ ਹੈ ਤੇ ਪ੍ਰਤੀਤ ਤੋਂ ਬਾਅਦ ਉਹ ਗੁਰੂ ਦਾ ਭਉ ਨਿਰਮਲ ਡਰ ਹੁੰਦਾ। ਜਿਵੇਂ ਬੱਚੇ ਪੁਰਾਣੇ ਸਮਿਆਂ ਵਿੱਚ, ਅੱਜ ਤਾਂ ਸਮਾਂ ਬਦਲ ਗਿਆ ਨਾ, ਅੱਜ ਤਾਂ ਜਦੋਂ ਬੱਚੇ ਘਰ ਆ ਜਾਂਦੇ ਨੇ ਮਾਂ-ਬਾਪ ਚੁੱਪ ਕਰ ਜਾਂਦੇ ਨੇ। ਪਹਿਲੇ ਸਮਿਆਂ ਵਿੱਚ ਜਦੋਂ ਮਾਂ-ਬਾਪ ਘਰ ਆ ਜਾਂਦੇ ਸੀ, ਬੱਚਿਆਂ ਦਾ ਪਤਾ ਹੀ ਨਹੀਂ ਸੀ ਲੱਗਦਾ ਘਰੇ ਹੈ। ਕਿਤਾਬਾਂ ਚੱਕ ਲੈਂਦੇ ਸੀ, ਚੁੱਪ ਕਰ ਜਾਂਦੇ ਸੀ ਵੀ ਕਿਤੇ ਮੰਮਾ ਦੀਆਂ ਵੀ ਮਿੰਨਤਾਂ ਕਰਦੇ ਸੀ, ਮਾਂ ਕਿਤੇ ਦੱਸ ਨਾ ਦਈ ਵੀ ਅੱਜ ਅਸੀਂ ਆਹ ਕਿਰਤ ਕੀਤੀ ਹੈ, ਘਰੇ ਆਹ ਸ਼ਰਾਰਤ ਕੀਤੀ। ਇੰਨਾ ਡਰ ਸੀ ਮਾਂ-ਬਾਪ ਦਾ, ਉਹਨੂੰ ਨਿਰਮਲ ਭਉ ਕਹਿੰਦੇ ਨੇ। ਇਸ ਤਰ੍ਹਾਂ ਗੁਰੂ ਦੇ ਪਿਆਰੇ ਜਿਹੜੇ ਆਪਣੇ ਸਤਿਗੁਰੂ ਦਾ ਨਿਰਮਲ ਭਉ ਹਿਰਦੇ ਵਿੱਚ ਰੱਖਦੇ ਨੇ ਵੀ ਕਿਤੇ ਮੇਰੇ ਤੋਂ ਗੁਰੂ ਦੇ ਹੁਕਮ ਦੀ ਅਵਦੂਲੀ ਨਾ ਹੋ ਜਾਵੇ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਉਹ ਵਾਹਿਗੁਰੂ ਦੇ ਪਿਆਰੇ ਬਣ ਜਾਂਦੇ ਨੇ, ਉਹਨਾਂ ਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਗੁਰੂ ਆਪਣੇ ਪਿਆਰਿਆਂ ਦਾ ਮਿਲਾਪ ਕਰਾਉਂਦਾ ਹੈ ਤੇ ਮਹਾਰਾਜ ਐਸੇ ਵਕੀਲ ਨੇ ਗੁਰੂ ਪਰਮਾਤਮਾ ਨਾਲ ਵੀ ਮਿਲਾਉਂਦਾ ਹੈ। ਤੁਹਾਨੂੰ ਬੜੇ ਨੇ ਸੰਸਾਰ ਵਿੱਚ ਇਹੋ ਜਿਹੇ ਪਖੰਡੀ ਗੁਰੂ।